jan punjabi news ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਮਿਨੀ ਸੈਕਟਰੀਏਟ hoshiarpur ਵਿਖੇ, ਜਿੱਥੇ bahujan samaj party ਵੱਲੋਂ ਹਰਿਆਣਾ ਦੀ ਸਰਕਾਰ ਦੇ ਖਿਲਾਫ, ਬੀਜੇਪੀ ਦੇ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਦੱਸਦੀ ਕਿ ਆਈਪੀਐਸ ਅਫਸਰ ਵੱਲੋਂ ਜੋ ਆਤਮ ਹੱਤਿਆ ਕੀਤੀ ਗਈ, ਉਸ ਨੂੰ ਇਨਸਾਫ ਦਿਵਾਉਣ ਲਈ ਪਰਿਵਾਰ ਦੇ ਵਿੱਚ ਅੱਜ bahujan samaj party ਪੂਰੇ ਤੌਰ ਤੇ ਡਟ ਗਈ ਹੈ। ਜਦੋਂ ਧਰਨਾ ਪ੍ਰਦਰਸ਼ਨ ਤੋਂ ਬਾਅਦ bahujan samaj party ਦੇ ਸੀਨੀਅਰ ਆਗੂ ਡੀਸੀ ਨੂੰ ਮੰਗ ਪੱਤਰ ਦੇਣ ਪਹੁੰਚੇ ਤਾਂ ਡੀਸੀ ਵੱਲੋਂ ਪੰਜ ਮਿੰਟ ਲਈ ਵੇਟ ਕਰਨ ਲਈ ਕਿਹਾ ਗਿਆ, ਪਰ bahujan samaj party ਨੇ ਦਫ਼ਤਰ ਦੇ ਬਾਹਰ ਹੀ ਨਾਅਰੇਬਾਜ਼ੀ ਸ਼ੁਰੂ ਕਰਤੀ punjab sarkar ਖਿਲਾਫ।
ਮੁਰਦਾਬਾਦ, ਮੁਰਦਾਬਾਦ! ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
punjab sarkar ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! punjab sarkar ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਮੈਡਮ ਰਾਹੀਂ ਜਾਂ ਡੀਸੀ ਸਰ ਵੱਲ ਅਸੀਂ ਮੈਮੋਰੈਂਡਮ ਦੇ ਰਹੇ ਹਾਂ ਰਾਸ਼ਟਰਪਤੀ ਸਾਹਿਬ ਨੂੰ।
ਹਰਿਆਣਾ ਸਰਕਾਰ ਦੇ ਵਿੱਚ ਆਈਪੀਐਸ ਅਧਿਕਾਰੀ ਬਾਈ ਪੂਰਨ ਕੁਮਾਰ, ਏਡੀਜੀਪੀ ਹਰਿਆਣਾ ਗਵਰਨਮੈਂਟ, ਜਿਨ੍ਹਾਂ ਨੂੰ ਦੋ ਹਜ਼ਾਰ ਵੀਹ ਤੋਂ ਇਸ ਦੇਸ਼ ਦਾ ਜਾਤੀਵਾਦੀ ਪ੍ਰਬੰਧ ਜਾਤੀ ਦੇ ਆਧਾਰ ਤੇ ਅਨਿਆਂ, ਅਤਿਆਚਾਰ, ਅਪਮਾਨ, ਸ਼ੋਸ਼ਣ ਦਾ ਸ਼ਿਕਾਰ ਬਣਾ ਰਿਹਾ ਸੀ, ਉਹਨਾਂ ਨੂੰ ਉਹਨਾਂ ਦੀ ਹੀ ਸਰਕਾਰੀ ਨੌਕਰੀ ਦਾ ਏਰੀਅਰ ਤੱਕ ਨਹੀਂ ਦਿੱਤਾ ਜਾ ਰਿਹਾ ਸੀ। ਜੋ ਉਹਨਾਂ ਦੇ ਬਣਦੇ ਰੈਂਕ ਦੇ ਮੁਤਾਬਕ ਘਰ ਜਾਂ ਗੱਡੀ ਦੇਣੀ ਬਣਦੀ ਸੀ, ਉਹ ਨਹੀਂ ਦਿੱਤੀ ਜਾ ਰਹੀ ਸੀ। ਔਰ ਉਸ ਤੋਂ ਇਲਾਵਾ ਸਰਕਾਰ ਉਹਦਾ ਲਗਾਤਾਰ ਉਤਪੀੜਨ ਕਰ ਰਹੀ ਸੀ ਔਰ ਉਹਦੇ ਖਿਲਾਫ ਬੇਲੋੜੀਆਂ ਇਨਕੁਆਰੀਆਂ ਖੋਲ੍ਹ ਕੇ ਇਨਕੁਆਰੀ ਪੈਨਲ ਉਹਦਾ ਅਪਮਾਨ ਕਰਦਾ ਸੀ। ਤੋ ਆਖਰ ਪੰਜ ਸਾਲ ਦੇ ਜਾਤੀਵਾਦੀ ਪ੍ਰਬੰਧ ਦੇ ਅਨਿਆਂ ਤੋਂ ਤੰਗ ਆ ਕੇ ਉਹਨਾਂ ਨੇ ਸੱਤ ਅਕਤੂਬਰ ਨੂੰ ਚੰਡੀਗੜ੍ਹ ਦੇ ਵਿੱਚ ਖੁਦਕੁਸ਼ੀ ਕਰ ਲਈ। bahujan samaj party ਅੱਜ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ, ਚੰਡੀਗੜ੍ਹ ਦੇ ਵਿੱਚ, ਹਰਿਆਣੇ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਅੱਜ ਰੋਸ ਧਰਨਾ ਪ੍ਰਦਰਸ਼ਨ ਕਰ ਰਹੀ ਹੈ। hoshiarpur ਦੀ ਲੀਡਰਸ਼ਿਪ ਨੇ ਵੀ ਦਿਨ ਰਾਤ ਇੱਕ ਕਰਕੇ ਬਹੁਤ ਬੜਾ ਇਕੱਠ hoshiarpur ਦੇ ਵਿੱਚ ਕੀਤਾ। ਮੈਨੂੰ ਲੱਗਦਾ ਮਨੁਵਾਦੀ ਵਿਵਸਥਾ ਇਸ ਇਕੱਠ ਨੂੰ ਦੇਖ ਕੇ ਜ਼ਰੂਰ ਸਮਝ ਜਾਊਗੀ ਕਿ ਅੱਗੇ ਨੂੰ ਵਿਵਹਾਰ ਕਿਸ ਤਰ੍ਹਾਂ ਦਾ ਕਰਨਾ ਹੈ। ਤੇ ਮੈਂ ਸਾਥੀਆਂ ਨੂੰ ਇਹ ਕਹਿਣਾ ਚਾਹਾਂਗਾ ਕਿ ਸਾਹਿਬ ਕਾਂਸ਼ੀ ਰਾਮ ਜੀ ਨੇ ਇਸ ਦੇਸ਼ ਦੇ ਅੰਦਰ ਜਾਤੀਵਾਦੀ ਪ੍ਰਬੰਧ ਨੂੰ ਬਦਲਣੇ ਲਈ ਇਹ ਅੰਦੋਲਨ, ਅਣਖ ਦਾ ਅੰਦੋਲਨ, ਪਰਿਵਰਤਨ, ਸਮਾਜਿਕ ਬਦਲਾਅ ਦਾ ਅੰਦੋਲਨ ਸਾਨੂੰ ਇੱਕ ਪਲੇਟਫਾਰਮ ਤਿਆਰ ਕਰਕੇ ਦਿੱਤਾ ਔਰ ਅੱਜ ਉਸ ਅੰਦੋਲਨ ਨੂੰ ਭੈਣ ਕੁਮਾਰੀ ਮਾਇਆਵਤੀ ਜੀ, bahujan samaj party ਦੀ ਕੌਮੀ ਪ੍ਰਧਾਨ, ਅੱਗੇ ਲੈ ਕੇ ਜਾ ਰਹੇ ਨੇ ਔਰ ਉਹਨਾਂ ਨੇ ਇੱਕ ਟਵੀਟ ਕਰਕੇ ਇਸ ਘਟਨਾਕ੍ਰਮ ਦੀ ਭੈਣ ਕੁਮਾਰੀ ਮਾਇਆਵਤੀ ਜੀ ਨੇ ਨਿੰਦਾ ਵੀ ਕੀਤੀ ਹੈ ਔਰ ਦੋਸ਼ੀ ਅਧਿਕਾਰੀਆਂ ਦੇ ਵਿਰੁੱਧ ਕਾਰਵਾਈ ਕਰਨੇ ਲਈ ਵੀ ਕਿਹਾ। ਮੈਂ ਗੁਲਾਮਾਂ ਨੂੰ ਬੇਨਤੀ ਕਰਨੀ ਚਾਹੂੰਗਾ ਕਿ ਤੁਸੀਂ ਇਸ ਵਿਵਸਥਾ ਦੀ ਨਿਆਂ ਪ੍ਰਣਾਲੀ ਦੇ ਉੱਪਰ ਇੱਕ ਵਾਰ ਨਜ਼ਰ ਮਾਰੋ ਕਿ ਸੱਤ ਤਰੀਕ ਦਾ ਏਡੀਜੀਪੀ ਦੀ ਖੁਦਕੁਸ਼ੀ ਹੋ ਚੁੱਕੀ ਹੈ ਔਰ ਅੱਜ ਤੇਰਾਂ ਤਰੀਕ ਹੈ। ਕਰੀਬ ਇੱਕ ਹਫ਼ਤੇ ਤੋਂ ਡੈੱਡ ਬਾਡੀ ਹਸਪੀਟਲ ਦੇ ਵਿੱਚ ਹੈ। ਪਰਿਵਾਰ ਇਹ ਕਹਿ ਰਿਹਾ ਕਿ ਪੋਸਟਮਾਰਟਮ ਤੋਂ ਪਹਿਲਾਂ ਸਰਕਾਰ ਦੋਸ਼ੀਆਂ ਤੇ ਕਾਰਵਾਈ ਕਰੇ। ਸਰਕਾਰ ਨੇ ਐਫ ਆਈ ਆਰ ਦਰਜ ਕਰੀ ਆ, ਲੇਕਿਨ ਐਫ ਆਈ ਆਰ ਦੇ ਖਾਨੇ ਜਿਹਦੇ ਵਿੱਚ ਦੋਸ਼ੀਆਂ ਦੇ ਨਾਮ ਲਿਖੇ ਜਾਂਦੇ ਆ, ਸਰਕਾਰ ਨੇ ਉਹ ਖਾਨਾ ਹੀ ਖਾਲੀ ਛੱਡ ਦਿੱਤਾ। ਇਸ ਦੇ ਬਾਵਜੂਦ ਕਿ ਏਡੀਜੀਪੀ ਰੈਂਕ ਦਾ ਅਧਿਕਾਰੀ ਇੱਕ ਸੁਸਾਈਡ ਨੋਟ ਲਿਖ ਕੇ, ਕਾਨੂੰਨ ਦੇ ਮੁਤਾਬਕ ਡਾਈਂਗ ਡੈਕਲੇਰੇਸ਼ਨ ਹੀ ਇਹਨੂੰ ਮੰਨਿਆ ਜਾਂਦਾ ਹੈ, ਕੋਈ ਇਸ ਤੋਂ ਬਾਅਦ ਇਨਵੈਸਟੀਗੇਸ਼ਨ ਦੀ ਜ਼ਰੂਰਤ ਨਹੀਂ। ਉਹਨੇ ਜਿਹੜੇ ਅਧਿਕਾਰੀਆਂ ਦੇ ਨਾਮ ਲਿਖੇ ਆ, ਸਰਕਾਰ ਨੇ ਉਹ ਨਾਮ ਅਜੇ ਤੱਕ ਐਫ ਆਈ ਆਰ ਚ ਨਾਮਜ਼ਦ ਨਹੀਂ ਕੀਤੇ। ਤੇ ਇੱਕ ਆਈਪੀਐਸ ਅਧਿਕਾਰੀ, ਇੱਕ ਏਡੀਜੀ ਰੈਂਕ ਦਾ ਅਧਿਕਾਰੀ, ਜਿਹਦੀ ਪਤਨੀ ਸੀਨੀਅਰ ਆਈਏਐਸ ਅਧਿਕਾਰੀ ਹੈ ਔਰ ਜਿਹਦੇ ਉਹਦੀ ਆਈਏਐਸ ਆਈਪੀਐਸ ਜਿਹੜਾ ਅਧਿਕਾਰੀ ਜਿਹਨੇ ਖੁਦਕੁਸ਼ੀ ਕੀਤੀ ਹੈ, ਉਹਦੀ ਪਤਨੀ ਦਾ ਸਕਾ ਭਰਾ ਐਮਐਲਏ ਆ ਔਰ ਉਹਦੀ ਸਕੀ ਭਰਜਾਈ ਉਸ ਕੁੜੀ ਦੀ ਜਿਹੜੀ ਵਿਧਵਾ ਹੋਈ ਆ ਇਸ ਵਿਵਸਥਾ ਦੇ ਉਤਪੀੜਨ ਤੋਂ ਬਾਅਦ, ਉਹ ਇੱਕ ਆਈਪੀਐਸ ਅਧਿਕਾਰੀ ਆ। ਤੋਂ ਇਹ ਤੁਸੀਂ ਦੇਖ ਸਕਦੇ ਆ ਕਿ ਜਾਤੀਵਾਦੀ ਪ੍ਰਬੰਧ ਕਿਸ ਤਰ੍ਹਾਂ ਦੀ ਦਰਿੰਦਗੀ ਦਾ ਰੂਪ ਲੈ ਕੇ ਚੱਲ ਰਿਹਾ ਕਿ ਇੱਕ ਹਫ਼ਤੇ ਤੋਂ ਆਈਪੀਐਸ ਅਧਿਕਾਰੀ ਦੀ ਡੈੱਡ ਬਾਡੀ ਉਹਦਾ ਪੋਸਟਮਾਰਟਮ ਇਸ ਕਰਕੇ ਨਹੀਂ ਹੋ ਰਿਹਾ ਕਿ ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ ਜਾਏ, ਪਰ ਵਿਵਸਥਾ ਬੀਜੇਪੀ ਦੀ ਸਰਕਾਰ ਅਜੇ ਤੱਕ ਦੋਸ਼ੀਆਂ ਦੀ ਪਿੱਠ ਥਾਪੜ ਰਹੀ ਹੈ, ਗੁਨਾਹਗਾਰਾਂ ਦੀ ਪਿੱਠ ਥਾਪੜ ਰਹੀ ਹੈ। ਤੋਂ bahujan samaj party ਵੱਲੋਂ ਅਸੀਂ ਕੇਂਦਰ ਸਰਕਾਰ ਭਾਰਤੀ ਜਨਤਾ ਪਾਰਟੀ ਦੀ, ਹਰਿਆਣੇ ਦੀ ਸਰਕਾਰ ਭਾਰਤੀ ਜਨਤਾ ਪਾਰਟੀ ਦੀ, ਚੰਡੀਗੜ੍ਹ ਦੇ ਵਿੱਚ ਯੂਨੀਅਨ ਟੈਰੀਟਰੀ ਹੋਣ ਕਰਕੇ ਉੱਥੇ ਵੀ ਭਾਰਤੀ ਜਨਤਾ ਪਾਰਟੀ ਹੀ ਪ੍ਰਸ਼ਾਸਨ ਤੇ ਕੰਟਰੋਲ, ਸਰਕਾਰ ਦਾ ਕੰਟਰੋਲ ਹੈ। ਲੇਕਿਨ ਤਿੰਨੇ ਹੀ ਜਗ੍ਹਾ ਤੋਂ ਨਾ ਕੇਂਦਰ ਸਰਕਾਰ ਤੋਂ, ਨਾ ਹਰਿਆਣਾ ਸਰਕਾਰ ਤੋਂ, ਨਾ ਚੰਡੀਗੜ੍ਹ ਸਰਕਾਰ ਤੋਂ ਹਾਲੇ ਤੱਕ ਪੀੜਤ ਪਰਿਵਾਰ ਨੂੰ ਇਨਸਾਫ, ਨਿਆਂ ਨਹੀਂ ਮਿਲੇ। ਮੈਂ ਤੁਹਾਨੂੰ ਗੁਜ਼ਾਰਿਸ਼ ਕਰਨੀ ਚਾਹੂੰਗਾ ਪੂਰੇ ਭਾਰਤ ਦੇ, ਵਿਸ਼ਵ ਦੇ ਉਹਨਾਂ ਲੋਕਾਂ ਨੂੰ ਜਿਹੜੇ ਇਸ ਜਾਤੀਵਾਦੀ ਪ੍ਰਬੰਧ ਜ਼ਿੰਦਗੀ ਆਪਣੀ ਜੀ ਰਹੇ ਕਿ ਸੋਚੋ ਔਰ ਵਿਚਾਰੋ ਕਿ ਅਗਰ ਆਈਪੀਐਸ ਅਧਿਕਾਰੀ ਨੂੰ ਇਨਸਾਫ ਲੈਣ ਲਈ ਇੱਕ ਹਫ਼ਤੇ ਤੱਕ ਡੈੱਡ ਬੋਡੀ ਉਹ ਮੁਰਦ ਘਾਟ ਦੇ ਵਿੱਚ ਰੱਖੀ ਗਈ ਹੈ, ਤਾਂ ਸਧਾਰਨ ਲੋਕਾਂ ਨੂੰ ਇਨਸਾਫ ਕਦੋਂ ਮਿਲੇਗਾ? ਜਿਹੜਾ ਪਿੰਡਾਂ ਦੇ ਵਿੱਚ ਮਜ਼ਦੂਰ ਮਜ਼ਦੂਰੀ ਕਰਦਾ ਹੈ, ਜਿਹਦੀ ਤੁਸੀਂ ਅਗਵਾਈ ਕਰਦੇ ਆ, ਜਿਨ੍ਹਾਂ ਦੇ ਤੁਸੀਂ ਲੀਡਰ ਕਹਾਉਂਦੇ ਆ, ਉਹ ਪਿੰਡਾਂ ਔਰ ਸ਼ਹਿਰਾਂ ਦੇ ਲੋਕਾਂ ਨੂੰ, ਕਿਰਤੀਆਂ ਨੂੰ, ਦਲਿਤਾਂ ਨੂੰ, ਪਛੜਿਆਂ ਨੂੰ, ਖੇਤ ਮਜ਼ਦੂਰਾਂ ਨੂੰ, ਸ਼ਹਿਰਾਂ ਦੇ ਵਿੱਚ ਸਫਾਈ ਕਰਨ ਕਰਨ ਵਾਲਿਆਂ ਨੂੰ ਕਿੱਦਾਂ ਇਨਸਾਫ ਮਿਲੇਗਾ? ਤੁਸੀਂ ਦੇਖਿਆ ਪਿਛਲੇ ਦਿਨੀ ਪੰਜਾਬ ਦੀ ਸਰਕਾਰ ਨੇ ਪੰਜਾਬ ਦੀ ਧਰਤੀ ਤੇ, ਕਿਉਂਕਿ ਆਮ ਪਾਰਟੀ ਤੋਂ ਇਸ ਆਈਪੀਐਸ ਦਾ ਨਜ਼ਦੀਕੀ ਰਿਸ਼ਤੇਦਾਰ ਆਮ ਪਾਰਟੀ ਤੋਂ ਐਮਐਲਏ ਆ ਪੰਜਾਬ ਦੇ ਵਿੱਚ, ਉਹ ਐਮਐਲਏ ਦੀ ਸਕੀ ਭੈਣ ਜਿਹੜੀ ਇਸ ਉਤਪੀੜਨ ਦਾ ਸ਼ਿਕਾਰ ਅੱਜ ਦੀ ਤਰੀਕ ਦੇ ਵਿੱਚ ਆਈਏਐਸ ਅਧਿਕਾਰੀ, ਉਹੀ ਆਮ ਪਾਰਟੀ ਪੰਜਾਬ ਦੇ ਵਿੱਚ ਪਿਛਲੇ ਸਮੇਂ 'ਚ ਪਟਿਆਲੇ ਜ਼ਿਲ੍ਹੇ 'ਚ ਪਿੰਡ ਬਠੋਈ ਕਲਾਂ, ਜਿੱਥੇ ਦਲਿਤਾਂ ਨੇ ਨਿਲਾਮੀ ਦੀ ਆਕਸ਼ਨ ਦੀ ਜ਼ਮੀਨ ਲਈ ਪੈਂਤੀ ਕਿੱਲੇ, ਸਾਢੇ ਗਿਆਰਾਂ ਲੱਖ ਰੁਪਏ Bhagwant Mann ਦੇ ਖਜ਼ਾਨੇ 'ਚ ਜਮ੍ਹਾਂ। ਮੈਂ Bhagwant Mann ਜੀ ਨੂੰ ਕਹਿਣਾ ਚਾਹੁੰਦਾ, ਕਿ ਚੰਡੀਗੜ੍ਹ 'ਚ ਜਿਹੜਾ ਪਾਪ ਹੋਇਆ, ਉਹੀ ਪਾਪ ਤੁਸੀਂ ਪੰਜਾਬ ਦੀ ਧਰਤੀ ਤੇ ਕਰ ਰਹੇ ਹੋ। ਮੁੱਖ ਮੰਤਰੀ Bhagwant Mann ਜੀ, ਤੁਹਾਡੀ ਸਰਕਾਰ ਕਰ ਰਹੀ ਆ। ਤੁਸੀਂ ਪਟਿਆਲੇ ਦੇ ਵਿੱਚ ਪੈਂਤੀ ਏਕੜ ਦਾ ਸਾਢੇ ਗਿਆਰਾਂ ਲੱਖ ਗਰੀਬ ਦਲਿਤਾਂ ਤੋਂ ਜੇਬਾਂ 'ਚ ਪਾ ਕੇ ਘੁੰਮ ਰਹੇ ਆ। ਅੱਜ ਤੱਕ ਉਹਨਾਂ ਨੂੰ ਇੱਕ ਇੰਚ ਜ਼ਮੀਨ ਦਾ ਕਬਜ਼ਾ ਨਹੀਂ ਦਿੱਤਾ ਗਿਆ। ਇਸ ਤੋਂ ਇਲਾਵਾ ਤੁਸੀਂ ਪੰਜਾਬ ਦੀ ਧਰਤੀ ਤੇ ਲਗਾਤਾਰ ਗਰੀਬਾਂ ਤੇ ਦਲਿਤਾਂ ਤੇ ਝੂਠੇ ਮੁਕੱਦਮੇ, ਪਛੜਿਆਂ ਤੇ ਝੂਠੇ ਮੁਕੱਦਮੇ ਦਰਜ ਕਰ ਰਹੇ ਆ। ਤੁਸੀਂ hoshiarpur ਜ਼ਿਲ੍ਹੇ 'ਚ ਜਾਤੀਵਾਦੀ ਪ੍ਰਬੰਧ ਦੇ ਭੇਦਭਾਵ ਦੇ ਸ਼ਿਕਾਰ ਸਰਪੰਚ, ਉਹਨਾਂ ਦੇ ਦੋਸ਼ੀਆਂ ਦੀ ਅਜੇ ਤੱਕ ਪਿੱਠ ਥਾਪੜ ਰਹੇ ਆ, ਗ੍ਰਿਫਤਾਰੀ ਨਹੀਂ ਕਰ ਰਹੇ। ਤੁਸੀਂ ਜਲੰਧਰ ਜ਼ਿਲ੍ਹੇ 'ਚ ਅਣਖੀ ਲੋਕਾਂ ਤੇ ਝੂਠੇ ਮੁਕੱਦਮੇ ਦਰਜ ਕਰ ਰਹੇ ਆ। ਇਸ ਕਰਕੇ ਮੈਂ ਕਹਿਣਾ ਚਾਹੂੰਗਾ ਕਿ ਕਾਂਗਰਸ ਦੀ ਸਰਕਾਰ ਜਦੋਂ ਹਰਿਆਣੇ ਵਿੱਚ ਸੀ, ਸੱਤ ਘਰ ਦਲਿਤਾਂ ਦੇ ਜਲਾ ਦਿੱਤੇ ਗਏ। ਜਿਹੜੀ ਕਾਂਗਰਸ ਪਿਕ ਐਂਡ ਚੂਜ਼ the policy ਦੇ ਉੱਪਰ ਚੱਲਦੀ ਹੈ, ਕਾਂਗਰਸ ਨੂੰ ਸਪਸ਼ਟ ਕਰਨਾ ਪਏਗਾ ਕਿ ਹਿਮਾਚਲ ਦੇ ਵਿੱਚ ਜੋ ਦਲਿਤਾਂ ਨਾਲ ਭੇਦਭਾਵ ਹੋ ਰਿਹਾ, ਜੋ ਪਛੜੇ ਸਮਾਜ ਨਾਲ ਭੇਦਭਾਵ ਹੋ ਰਿਹਾ, ਕਾਂਗਰਸ ਦੀ ਕੇਂਦਰ ਦੀ ਲੀਡਰਸ਼ਿਪ ਚੁੱਪ ਕਿਉਂ ਆ? ਕਾਂਗਰਸ ਦੀ ਪੰਜਾਬ ਦੀ ਲੀਡਰਸ਼ਿਪ ਚੁੱਪ ਕਿਉਂ ਆ? ਕਾਂਗਰਸ ਹੋਵੇ, ਬੀਜੇਪੀ ਹੋਵੇ, ਅਕਾਲੀ ਹੋਵੇ, ਆਪ ਹੋਵੇ, ਸਾਥੀਓ, ਇਹ ਜਦ ਤੱਕ ਜਾਤੀਵਾਦੀ ਪ੍ਰਬੰਧ, ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਕਿਤਾਬ ਲਿਖੀ ਜਾਤ ਪਾਤ ਦਾ ਬੀਜ ਨਾਸ਼, ਜਦ ਤੱਕ ਜਾਤੀਵਾਦੀ ਪ੍ਰਬੰਧ ਦੇ ਖਾਤਮੇ ਲਈ ਆਪਾਂ ਭੈਣ ਕੁਮਾਰੀ ਮਾਇਆਵਤੀ ਜੀ ਦੀ ਅਗਵਾਈ ਦੇ ਵਿੱਚ ਅੱਗੇ ਉੱਠ ਕੇ ਪੋਲੀਟੀਕਲੀ ਯੂਨਾਈਟ ਨਹੀਂ ਹੁੰਦੇ, ਉਦ ਤੱਕ ਆਪਾਂ ਇਸ ਵਿਵਸਥਾ ਤੋਂ ਇਨਸਾਫ ਦੀ ਉਮੀਦ ਨਹੀਂ ਰੱਖ ਸਕਦੇ। ਅਸੀਂ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ, ਹਰਿਆਣਾ ਸਰਕਾਰ ਤੱਕ ਸੁਨੇਹਾ ਦੇਣਾ ਚਾਹੁੰਦੇ ਹਾਂ, ਅੱਜ ਰਾਸ਼ਟਰਪਤੀ ਦੇ ਨਾਮ ਤੇ ਮੰਗ ਪੱਤਰ ਭੇਜੇ ਜਾ ਰਹੇ ਆ ਕਿ ਉਹ ਸਰਕਾਰ ਨੂੰ ਡਾਇਰੈਕਟ ਕਰੇ, ਇੰਟਰਵੀਨ ਕਰੇ।
ਦੋਸ਼ੀਆਂ ਦੇ ਵਿਰੁੱਧ ਕਾਰਵਾਈ ਕੀਤੀ ਜਾਵੇ, ਉਹਨਾਂ ਦੇ ਨਾਮ ਐਫ ਆਈ ਆਰ ਦੇ ਵਿੱਚ ਸ਼ਾਮਲ ਕੀਤੇ ਜਾਣ। ਤੋਂ bahujan samaj party ਜਿੱਥੇ ਦੋਸ਼ੀਆਂ ਲਈ ਸਜ਼ਾ ਦੀ ਮੰਗ ਕਰਦੀ ਹੈ, ਪੀੜਤ ਪਰਿਵਾਰਾਂ ਦੇ ਨਾਲ bahujan samaj party ਦੀ ਕੌਮੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਨੇ ਵੀ ਡਟ ਕੇ ਖੜਨੇ ਦਾ ਸੁਨੇਹਾ ਦਿੱਤਾ। ਉੱਥੇ ਮੈਂ bsp ਦੇ ਆਗੂਆਂ ਨੂੰ ਬੇਨਤੀ ਕਰਦਾ ਕਿ ਪਿੰਡ-ਪਿੰਡ ਵਿੱਚ ਜਾ ਕੇ bahujan samaj party ਦੇ ਜਥੇਬੰਦਕ ਢਾਂਚੇ ਨੂੰ ਮਜ਼ਬੂਤ ਕਰੋ। ਇਹ ਨਾ ਸੋਚੋ ਕਿ ਇਸ ਵਿਵਸਥਾ ਤੋਂ ਆਪਾਂ ਬਚ ਜਾਵਾਂਗੇ। ਇਸ ਵਿਵਸਥਾ ਨੇ ਜਦੋਂ ਆਪਾਂ ਇਹਦਾ ਦਰਿੰਦਗੀ ਵਾਲਾ ਚਿਹਰਾ ਦੇਖਦੇ ਆ, ਇਹ ਬੜੇ ਬੜੇ ਅਧਿਕਾਰੀਆਂ ਨੂੰ ਨਹੀਂ ਬਖਸ਼ਿਆ। ਮੌਜੂਦਾ ਸਮੇਂ 'ਚ ਚੀਫ ਜਸਟਿਸ ਆਫ ਇੰਡੀਆ, ਇਹ ਵਿਵਸਥਾ ਚੀਫ ਜਸਟਿਸ ਆਫ ਇੰਡੀਆ ਨੂੰ ਵੀ ਖਾ ਜਾਣਾ ਚਾਹੁੰਦੀ। ਉਹਨਾਂ ਦਾ ਅਪਮਾਨ ਕਰਕੇ ਇਹ ਪਿੰਡ ਦੇ ਸਧਾਰਨ ਵਿਅਕਤੀ ਨੂੰ ਸੁਨੇਹਾ ਦੇਣਾ ਚਾਹੁੰਦੀ ਆ ਕਿ ਜੇ ਚੀਫ ਜਸਟਿਸ ਆਫ ਇੰਡੀਆ ਦਾ ਇਸ ਧਰਤੀ ਤੇ ਸਨਮਾਨ ਨਹੀਂ, ਤੇ ਤੂੰ ਸਿਰ ਉਠਾ ਕੇ ਜੀਣ ਦਾ ਸੁਪਨਾ ਕਿੱਦਾਂ ਲੈ ਸਕਦਾ ਹੈ? ਇਸ ਕਰਕੇ ਜਥੇਬੰਦ ਹੋਣ ਤੋਂ ਸਿਵਾਏ, ਜਾਗਣ ਤੋਂ ਸਿਵਾਏ, ਸਾਨੂੰ ਆਪਣਾ ਕਰੈਕਟਰ ਬਦਲਣੇ ਤੋਂ ਸਿਵਾਏ ਸਾਡੇ ਕੋਲ ਕੋਈ ਹੋਰ ਰਸਤਾ ਨਹੀਂ। ਆਪਣੀ ਕ੍ਰੈਡੀਬਿਲਟੀ ਬਿਲਡ ਕਰੋ, ਗੁਲਾਮਾਂ ਵਾਲਾ ਸੁਭਾਅ ਤਿਆਗੋ, ਸ਼ਾਸਕ ਦਾ ਚਰਿੱਤਰ ਨਿਰਮਾਣ ਕਰੋ। ਸਾਹਿਬ ਕਾਂਸ਼ੀ ਰਾਮ ਜੀ ਕਹਿੰਦੇ ਸੀ ਕਿ ਸ਼ਾਸਕ ਜਮਾਤ ਬਣੋ। ਤਾਂ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਆਓ, ਜਦੋਂ ਤੁਸੀਂ ਘਰਾਂ ਤੋਂ ਨਿਕਲਦੇ ਆ, ਪਿੰਡਾਂ ਤੋਂ ਨਿਕਲਦੇ ਆ, ਤਾਂ ਆਪਣੇ ਆਪ ਨੂੰ ਯੁੱਗ ਪਲਟਣੇ ਵਾਲਾ ਆਪਣੇ ਅੰਦਰ ਕੌਨਫੀਡੈਂਸ ਲੈ ਕੇ ਨਿਕਲਿਆ ਕਰੋ। ਆਪਣੇ ਅੰਦਰ ਇੱਕ ਕ੍ਰਾਂਤੀ ਦੀ ਮਿਸਾਲ ਜਗਾ ਕੇ ਨਿਕਲਿਆ ਕਰੋ ਕਿ ਅਸੀਂ ਹਜ਼ਾਰਾਂ ਸਾਲਾਂ ਦੀ ਉਹ ਵਿਵਸਥਾ ਜਿਹੜੀ ਸਾਨੂੰ ਕੀੜੇ ਮਕੌੜੇ ਸਮਝ ਕੇ ਮਸਲ ਕੇ ਅੱਗੇ ਨਿਕਲਦੀ ਹੈ, ਅੱਜ ਉਹਨੇ ਤੁਹਾਨੂੰ ਅਹਿਸਾਸ ਕਰਾਇਆ ਕਿ ਤੁਸੀਂ ਚਾਹੇ ਚੀਫ ਜਸਟਿਸ ਹੋ ਜਾਓ, ਤੁਸੀਂ ਚਾਹੇ ਏਡੀਜੀਪੀ ਹੋ ਜਾਓ, ਤੁਸੀਂ ਚਾਹੇ ਐਮਐਲਏ ਬਣ ਕੇ ਅਸੈਂਬਲੀ 'ਚ ਚਲੇ ਜਾਓ, ਤੁਸੀਂ ਸਾਡੇ ਲਈ ਸਧਾਰਨ ਲੋਕਾਂ ਦੀ ਤਰ੍ਹਾਂ ਅੱਜ ਵੀ ਕੀੜੇ ਮਕੌੜੇ ਹੋ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.